ਪਰ ਗੁਰਦਾਸਪੁਰ ਦੇ ਵਿੱਚ ਬਿਜਲੀ ਵਿਭਾਗ ਦੇ ਮੁਲਾਜ਼ਮ ਦੀ ਕਰੰਟ ਲੱਗਣ ਤੇ ਮੌਤ ਹੋ ਗਈ ਹੈ। ਅਫਤਾਰ ਸਿੰਘ ਜੋ ਕਿ ਕਾਨੂੰਮਾਨ ਦਾ ਰਹਿਣ ਵਾਲਾ ਹੈ ਕਿਉਂਕਿ ਬਿਜਲੀ ਵਿਭਾਗ ਦੇ ਵਿੱਚ ਜੇੀਡੀ ਨੌਕਰੀ ਕਰ ਰਿਹਾ ਸੀ। ਤਾਂ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਡਿਊਟੀ ਦੌਰਾਨ ਅਫਤਾਰ ਸਿੰਘ ਨੂੰ ਕਰੰਟ ਲੱਗਦਾ ਤੇ ਉਸ ਦੀ ਮੌਤ ਹੋ ਗਈ ਹੈ। ਉਹਨਾਂ ਕਿਹਾ ਕਿ ਕਰੰਟ ਲੱਗਣ ਤੋਂ ਬਾਅਦ ਜਦੋਂ ਆਲੇ ਦੁਆਲੇ ਦੇ ਲੋਕਾਂ ਨੇ ਉਸ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਤਾਂ ਹਸਪਤਾਲ ਵਿੱਚ ਦੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਉਹ ਤੇ ਸਿਵਲ ਹਸਪਤਾਲ ਗੁਰਦਾਸਪੁਰ ਵਿੱਚੋਂ ਪੋਸਟਮਾਰਟਮ ਕਰਵਾਉਣਾ ਹੈ ਪਿੰਡ ਵਾਸੀਆਂ। ਤੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਅਵਧਾਰ ਸਿੰਘ ਇੱਕ ਬਹੁਤ ਹੀ ਨੇਕ ਇਨਸਾਨ ਸੀ ਤੇ ਹਰ ਇੱਕ ਦਾ ਸਾਥ ਦੇਣ ਵਾਲਾ ਬੰਦਾ ਸੀ। ਉਹਨਾਂ ਦੀ ਮੌਤ ਕਾਰਨ ਪੂਰੇ ਹੀ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਤੇ ਉਸ ਵੇਲੇ ਕੋਈ ਇਨਫੋਰਮੇਸ਼ਨ ਸਾਨੂੰ ਕੋਲ ਮਹਿਕਮੇ ਵੱਲੋਂ ਮੰਗੀ ਗਈ ਸੀ। ਤੇ ਉਹਦੇ ਸਬੰਧ ਵਿੱਚ ਨਾ ਉਹ ਪਾਰਟਿਕੂਲਰ ਨੋਟ ਕਰਨ ਰਹੇ ਸੀ। ਤੇ ਅਚਾਨਕ ਉਹਨਾਂ ਨੂੰ ਉੱਥੇ ਨਾ ਹਾਸ਼ੇ ਦਾ ਸ਼ਿਕਾਰ ਹੋ ਗਏ ਵੀ ਕਰੰਟ ਜਾਣੇ ਅਣਜਾਣੇ ਪਤਾ ਨਹੀਂ ਕਿਵੇਂ ਉਹ ਲੱਗ ਗਿਆ। ਦੇ ਮੌਕੇ ਤੇ ਉਹਨਾਂ ਦੀ ਜਿਹੜੀ ਉਹ ਡੈਥ ਹੋ ਗਈ। ਕੀ ਕੋਈ ਦਿੱਕਤ ਨਹੀਂ ਹੈ? ਇਹ ਅੱਜ ਸਵੇਰੇ ਕੋ 10:30 ਵਜੇ ਦੀ। ਉਹ ਕਾਰਨ ਪਤਾ ਲੱਗੇ ਭਾਜੀ? ਕਾਰਨ ਹਾਂ ਜੀ ਹਾਂ ਜੀ ਕਾਰਨ ਇਹ ਵੀ ਉਹ ਜਿਹੜਾ ਇੰਸਟ੍ਰੂਮੈਂਟਰੀ ਇਕਵਿਪਮੈਂਟ ਉਹਦੀ ਦੇ ਪਾਰਟਿਕੂਲਰ ਨੋਟ ਕਰਨਾ। ਉਹ ਪਾਰਟਿਕੂਲਰ ਨੋਟ ਕਰਦੇ ਨੇ ਕਿਤੇ ਉਹ ਉਹਦੇ ਘੇਰੇ ਚ ਆ ਗਏ। ਸ਼ਾਰਟ ਕੀ ਵੀ ਲਾਈਨਿੰਗ ਸੀਗੀ ਉਹਦਾ ਰੇਂਜ ਚ ਆ ਗਿਆ। ਉਹ ਕਰੰਟ ਲਗਨ ਕਰਕੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ। ਇਹਨਾਂ ਦੀ ਉਮਰ ਸੀਗੀ 57 ਸਾਲ। ਇਹ ਮੌਕੇ ਤੇ ਆਇਆ ਭਾਜੀ ਉਹ ਤੇ ਹਾਂ ਜੀ ਇੱਕ ਸਾਥੀ ਸਾਡਾ ਹੈ ਸੀ। ਬਟ ਉਹ ਫਰੰਟੀ ਉਹਨਾਂ ਦੇ ਬੱਚੇ ਵੀ ਬਚਾ ਨਹੀਂ ਪਾਇਆ ਫਿਰ ਡਾਕਟਰ ਕੋਲ ਲੈ ਕੇ ਗਏ ਫਰਸਟ ایڈ ਵਾਸਤੇ ਪਰ ਉਹਨਾਂ ਨੇ ਜਾਂਦਿਆਂ ਨੇ ਮਰ ਤੱਕ ਉਸ ਦਾ ਦਿੱਤਾ ਮੈਰਡ ਜੀ ਹਨ ਮੈਰਡ ਹਾਂ ਜੀ ਹਨ ਮੈਰਡ ਉਹ ਤੇ ਲੱਗੇ ਉਸ ਕੋਲ ਲੈ ਗਿਆ ਬਾਕੀ ਸਿਵਲ ਹਸਪੀਟਲ ਨੂੰ ਡਾਕਟਰ ਆਪ ਲੋਗੇ ਡਿਕਲੇਰ ਕੀਤਾ ਡਾਕਟਰ ਉਹਨਾਂ ਨੇ ਡਿਕਲੇਰ ਕਰ ਦਿੱਤਾ ਕਿ ਡੈਥ ਹੋ ਚੁੱਕੀ ਹੈ ਬਿਹਾਰ ਵਾਲੇ ਕਿੱਥੇ ਇਹ ਪਿੰਡ ਰੋੜਾ